ਹੈਲੋ ਡੀਅਰ ਸਟੂਡੈਂਟਸ, ਅੱਜ ਆਪਾਂ ਕਰਾਂਗੇ ਮਾਂ ਬੋਲੀ ਪੰਜਾਬੀ, ਠੀਕ ਹੈ, ਥਰਡ ਕਲਾਸ ਦੀ ਬੁੱਕ ਹੈ। ਅੱਜ ਇਹਦਾ ਚੈਪਟਰ ਜਿਹੜਾ ਆਪਾਂ ਰੀਡ ਕਰਨਾ, ਉਹ ਹੈਗਾ ਹੈ ਜੀ ਚੈਪਟਰ ਨੰਬਰ ਦੋ, ਇਮਾਨਦਾਰ ਬੰਦਾ। ਓਕੇ। ਪਿਆਰੇ ਬੱਚਿਓ, ਅੱਜ ਤੁਹਾਨੂੰ ਇੱਕ ਇਮਾਨਦਾਰ ਬੰਦੇ ਦੀ ਕਹਾਣੀ ਸੁਣਾਵਾਂ। ਪੰਜਾਬੀ ਵਾਲੀ ਮੈਡਮ ਮੈਡਮ ਨੇ ਦੂਸਰੀ ਜਮਾਤ ਦੇ ਬੱਚਿਆਂ ਨੂੰ ਪੁੱਛਿਆ। ਕਹਾਣੀ ਸੁਣਨ ਲਈ ਬੱਚੇ ਸਿੱਧੇ ਹੋ ਕੇ ਬੈਠ ਗਏ। ਉਹਨਾਂ ਨੇ ਫਟਾਫਟ ਕਿਤਾਬਾਂ ਬਸਤਿਆਂ ਵਿੱਚ, ਫਟਾਫਟ ਹੁੰਦਾ ਜਲਦੀ ਜਲਦੀ, ਠੀਕ ਹੈ, ਪਾਈਆਂ ਤੇ ਕਹਿਣ ਲੱਗੇ, ਮੈਡਮ ਜੀ, ਸਾਨੂੰ ਕਹਾਣੀ ਸੁਣਾਓ, ਅਸੀਂ ਤਿਆਰ ਹਾਂ। ਇੱਕ ਗਰੀਬ ਬੰਦਾ ਸੀ। ਉਹ ਹਰ ਰੋਜ਼ ਜੰਗਲ ਵਿੱਚ ਜਾਂਦਾ, ਦਰੱਖਤਾਂ ਤੋਂ ਲੱਕੜਾਂ ਕੱਟ ਕੇ ਬਾਜ਼ਾਰ ਵਿੱਚ ਵੇਚ ਆਉਂਦਾ। ਲੱਕੜਾਂ ਬਦਲੇ ਜਿੰਨੇ ਪੈਸੇ ਮਿਲਦੇ, ਉਹਨਾਂ ਦਾ ਰਾਸ਼ਨ ਜਾਂ ਹੋਰ ਸਮਾਨ ਲੈ ਆਉਂਦਾ। ਰਾਸ਼ਨ ਕਹਿੰਦੇ ਆ ਜਿਹੜਾ ਰਸੋਈ ਦੇ ਵਿੱਚ ਸਮਾਨ ਵਰਤਿਆ ਜਾਂਦਾ ਹੈ ਨਾ, ਜਿੱਦਾਂ ਆਟਾ, ਦਾਲਾਂ ਵਗੈਰਾ ਹੋ ਗਈਆਂ। ਇਸ ਤਰ੍ਹਾਂ ਉਹ ਆਪਣੇ ਬੱਚੇ ਪਾਲ ਰਿਹਾ ਸੀ, ਠੀਕ ਹੈ। ਇੱਕ ਦਿਨ ਉਹ ਇੱਕ ਨਦੀ ਕੰਢੇ ਲੱਕੜਾਂ ਕੱਟ ਰਿਹਾ ਸੀ। ਅਚਾਨਕ ਉਸਦੀ ਕੁਹਾੜੀ ਪਾਣੀ ਵਿੱਚ ਡਿੱਗ ਪਈ। ਨਦੀ ਦਾ ਪਾਣੀ ਬਹੁਤ ਡੂੰਘਾ ਸੀ। ਉਸ ਨੂੰ ਤੈਰਨਾ ਵੀ ਨਹੀਂ ਸੀ ਆਉਂਦਾ। ਉਹ ਰੋਣ ਲੱਗਾ। ਉਹ ਰੋਂਦਾ ਰੋਂਦਾ ਕਹਿਣ ਲੱਗਾ, ਇਹ ਕੁਹਾੜੀ ਹੀ ਮੇਰਾ ਸਹਾਰਾ ਸੀ। ਹੁਣ ਮੈਂ ਲੱਕੜਾਂ ਕਿਵੇਂ ਕੱਟ ਕੱਟਾਂਗਾ? ਮੈਂ ਆਪਣੇ ਬੱਚੇ ਕਿਵੇਂ ਪਾਲਾਂਗਾ? ਭਾਈ, ਕੀ ਗੱਲ, ਤੂੰ ਰੋ ਕਿਉਂ ਰਿਹੈਂ? ਇੱਕ ਆਵਾਜ਼ ਆਈ। ਉਸ ਨੇ ਮੂੰਹ ਉਤਾਂਹ ਚੱਕਿਆ ਤਾਂ ਸਾਹਮਣੇ ਇੱਕ ਦੇਵਤਾ ਖੜ੍ਹਾ ਸੀ। ਉਸ ਨੇ ਦੇਵਤੇ ਨੂੰ ਆਪਣੇ ਰੋਣ ਦਾ ਕਾਰਨ ਦੱਸਿਆ। ਦੇਵਤੇ ਕੋਲੋਂ ਉਸ ਦਾ ਰੋਣਾ ਵੇਖਿਆ ਨਾ ਗਿਆ। ਉਹ ਕਹਿਣ ਲੱਗਾ, "ਭਾਈ, ਤੂੰ ਰੋ ਨਾ, ਮੈਂ ਕੁਝ ਕਰਦਾ ਹਾਂ।" ਵੇਲੇ ਉਸ ਨੇ ਪਾਣੀ ਵਿੱਚ ਛਾਲ ਮਾਰ ਦਿੱਤੀ। ਜਦੋਂ ਉਹ ਬਾਹਰ ਆਇਆ ਤਾਂ ਉਸ ਦੇ ਹੱਥ ਵਿੱਚ ਸੋਨੇ ਦੀ ਕੁਹਾੜੀ ਸੀ। ਸੋਨੇ ਦੀ ਕੁਹਾੜੀ ਦੇਖ ਕੇ ਉਹ ਬੰਦਾ ਕਹਿਣ ਲੱਗਾ, "ਦੇਵਤਾ ਜੀ, ਇਹ ਮੇਰੀ ਕੁਹਾੜੀ ਨਹੀਂ ਇਹ ਮੇਰੀ ਕੁਹਾੜੀ ਨਹੀਂ ਹੈ।" ਉਸ ਨੇ ਦੂਸਰੀ ਵਾਰ ਛਾਲ ਮਾਰੀ ਤਾਂ ਚਾਂਦੀ ਦੀ ਕੁਹਾੜੀ ਲੈ ਕੇ ਆਇਆ। ਉਸ ਬੰਦੇ ਨੇ ਫਿਰ ਨਾਂਹ ਵਿੱਚ ਸਿਰ ਫੇਰ ਦਿੱਤਾ। ਜਦੋਂ ਉਹ ਤੀਸਰੀ ਵਾਰ ਬਾਹਰ ਆਇਆ ਤਾਂ ਉਸ ਦੇ ਹੱਥ ਵਿੱਚ ਉਸ ਬੰਦੇ ਦੀ ਲੋਹੇ ਦੀ ਕੁਹਾੜੀ ਸੀ। ਆਪਣੀ ਕੁਹਾੜੀ ਆਪਣੀ ਕੁਹਾੜੀ ਦੇਖ ਕੇ ਉਹ ਨੱਚ ਉੱਠਿਆ। ਉਹ ਕਹਿਣ ਲੱਗਾ, "ਇਹ ਮੇਰੀ ਕੁਹਾੜੀ ਹੈ, ਇਹ ਮੈਨੂੰ ਦੇ ਦਿਓ।" ਦੇਵਤਾ ਉਸ ਬੰਦੇ ਦੀ ਇਮਾਨਦਾਰੀ 'ਤੇ ਬਹੁਤ ਖੁਸ਼ ਹੋਇਆ। ਉਸ ਨੇ ਸੋਨੇ ਤੇ ਚਾਂਦੀ ਦੀ ਕੁਹਾੜੀ ਵੀ ਉਸ ਇਮਾਨਦਾਰ ਬੰਦੇ ਨੂੰ ਦੇ ਦਿੱਤੀ। ਦੇਵਤੇ ਨੇ ਨਾਲ ਹੀ ਇਹ ਵੀ ਕਹਿ ਦਿੱਤਾ, "ਮੈਂ ਇੱਕ ਸਾਲ ਬਾਅਦ ਆਵਾਂਗਾ। ਮੈਂ ਵੇਖਾਂਗਾ ਕਿ ਤੂੰ ਅੱਜ ਵਾਂਗ ਹੀ ਇਮਾਨਦਾਰ ਹੈਂ ਜਾਂ ਪੈਸੇ ਨੇ ਤੇਰਾ ਵੀ ਦਿਮਾਗ ਖ਼ਰਾਬ ਕਰ ਦਿੱਤਾ ਹੈ।" ਇੰਨਾ ਕਹਿ ਕੇ ਦੇਵਤਾ ਅਲੋਪ ਹੋ ਗਿਆ। ਉਹ ਇਮਾਨਦਾਰ ਬੰਦਾ ਤਿੰਨੋਂ ਕੁਹਾੜੀਆਂ ਲੈ ਕੇ ਘਰ ਆ ਗਿਆ। ਉਸ ਨੇ ਸਾਰੀ ਗੱਲ ਆਪਣੀ ਪਤਨੀ ਨੂੰ ਦੱਸੀ। ਉਸ ਨੇ ਦੇਵਤੇ ਦੇ ਆਖ਼ਰੀ ਸ਼ਬਦ ਵੀ ਦੱਸੇ। ਉਸ ਦੀ ਪਤਨੀ ਬੜੀ ਸਿਆਣੀ ਸੀ। ਉਸ ਨੇ ਆਪਣੇ ਪਤੀ ਨੂੰ ਕਿਹਾ, "ਤੁਸੀਂ ਆਹ ਸੋਨੇ ਤੇ ਚਾਂਦੀ ਦੀਆਂ ਕੁਹਾੜੀਆਂ ਬਾਜ਼ਾਰ ਜਾ ਕੇ ਵੇਚ ਆਵੋ। ਜਿੰਨੇ ਪੈਸੇ ਮਿਲਣ, ਉਹਨਾਂ ਦਾ ਅੱਧਾ ਧਰਮ-ਕਰਮ ਦੇ ਕੰਮਾਂ 'ਤੇ ਖ਼ਰਚ ਕਰੋ।
ਪੈਸ ਕੁਝ ਪੈਸਾ ਸਕੂਲ, ਹਸਪਤਾਲ ਤੇ ਗਰੀਬਾਂ ਵਿੱਚ ਵੰਡ ਦੇਵੋ ਤੇ ਬਾਕੀ ਪੈਸੇ ਘਰ ਲੈ ਆਇਓ। ਪਤਨੀ ਦੇ ਆਖੇ ਅਨੁਸਾਰ ਉਹ ਸੋਨੇ ਤੇ ਚਾਂਦੀ ਦੀ ਕੁਹਾੜੀ ਵੇਚ ਆਇਆ। ਉਸਦੇ ਕਹੇ ਅਨੁਸਾਰ ਪੈਸੇ ਵੀ ਵੰਡ ਆਇਆ। ਬਾਕੀ ਪੈਸੇ ਲਿਆ ਕੇ ਉਸ ਨੇ ਪਤਨੀ ਨੂੰ ਦੇ ਦਿੱਤੇ। ਪਤਨੀ ਨੇ ਉਹ ਪੈਸੇ ਸੰਭਾਲ ਕੇ ਰੱਖ ਦਿੱਤੇ। ਉਸ ਲੱਕੜਹਾਰੇ ਨੇ ਆਪਣੀ ਲੱਕੜੀ ਆਪਣੀ ਲੱਕੜਾਂ ਕੱਟਣ ਦੀ ਆਦਤ ਨਾ ਛੱਡੀ। ਉਹ ਆਪਣਾ ਗੁਜ਼ਾਰਾ ਉਸੇ ਤਰ੍ਹਾਂ ਹੀ ਤੋਰਦਾ ਰਿਹਾ। ਸਾਲ ਬਾਅਦ ਦੇਵਤਾ ਲੱਕੜਹਾਰੇ ਨੂੰ ਮਿਲਣ ਮਿਲਿਆ। ਉਹ ਉਸ ਦੀ ਮਿਹਨਤ ਤੇ ਦੀ ਕਮਾਈ ਤੇ ਬਹੁਤ ਖੁਸ਼ ਹੋਇਆ। ਉਸ ਨੇ ਉਸ ਨੂੰ ਹੋਰ ਇਨਾਮ ਦਿੱਤਾ ਤੇ ਅਲੋਪ ਹੋ ਗਿਆ। ਸੋ ਬੱਚਿਓ, ਮਿਹਨਤ ਕਰਨ ਵਾਲਿਆਂ ਨੂੰ ਕਦੀ ਆਂਚ ਨਹੀਂ ਆਉਂਦੀ। ਸੋ ਹੁਣ ਆਪਾਂ ਦੇਖਾਂਗੇ ਔਖੇ ਸ਼ਬਦਾਂ ਦੇ ਅਰਥ, ਠੀਕ ਹੈ। ਫਟਾਫਟ ਸੀਗਾ ਝਟਪਟ, ਸਹਾਰਾ ਹੁੰਦਾ ਆਸਰਾ, ਅਲੋਪ ਹੋ ਜਾਣਾ ਛੁਪ ਜਾਣਾ, ਠੀਕ ਆ, ਆਂਚ ਨਾ ਆਉਣਾ, ਕੋਈ ਦੁੱਖ ਤਕਲੀਫ ਨਾ ਆਉਣੀ, ਰਾਸ਼ਨ ਖਾਣ ਪੀਣ ਦਾ ਸਮਾਨ, ਨੱਚ ਉੱਠਿਆ ਖੁਸ਼ ਹੋ ਗਿਆ, ਤੋਰਦਾ ਰਿਹਾ ਚਲਾਉਂਦਾ ਰਿਹਾ। Okay dear students, bye bye, take care.